ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria। ਜਿਵੇਂ ਕਿ ਤੁਹਾਨੂੰ ਪਤਾ ਦੋਸਤੋ, ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਦੋਸਤੋ। ਚੰਗੇ ਸੌਦੇ ਆਉਂਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ। ਆਹ ਜਿਹੜਾ ਬੱਕਰਾ ਦੋਸਤੋ ਬਰਬਰੀ ਚਿੱਟੀ ਅੱਖ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬੱਚਾ। ਪੁੱਛਦੇ ਆ ਇਹ ਸੌਦਾ ਹੋਇਆ ਬਾਈ, ਕੀ ਮੁੱਲ ਕੀਤਾ ਸੀ? ਬਾਈ ਜਗਦੀਪ, ਇਹ ਬੱਚੇ ਦਾ ਕੀ ਮੁੱਲ ਕੀਤਾ ਸੀ?
ਹਾਂਜੀ, ਇਹਦਾ ਮੁੱਲ 6500 ਰੁਪਇਆ ਕੀਤਾ ਸੀ ਬਈ।
6500। ਕਿੰਨੇ ਚ ਕਰਾਤਾ
ਇਹਦਾ ਸੌਦਾ ਮੰਨ ਕੇ ਚੱਲ ਬਾਈ ਨਵੇਂ ਆਏ ਆ ਸੀਵੀਆਂ ਤੋਂ, ਪੂਰਾ 4500 ਦਾ ਦੇਤਾ।
ਇਹ ਯਾਰ ਸੌਦਾ ਬਾਈ ਆਪਣੇ ਲਿਆਤਾ ਹੈ, ਇਹ ਲਿਆ ਜੀ 4500 ਸੌਦਾ, ਲਿਖਾਈ ਆਪੋ
ਤੇ ਲਿਖਾਈ ਦਾ ਕਿਵੇਂ ਕੀਤਾ
ਲਗਾਈ ਆਪੋ ਆਪਣੀ।
ਆਪਣੀ।
ਇਹ ਬਾਈ ਨੇ ਲਿਆ।
ਬਾਈ? ਕਿੱਥੋਂ ਆਏ ਸੀ ਬਾਈ?
ਇਹ ਭਲਾਈਆਂ ਨੇ ਤੋਂ ਬਈ।
ਭਲਾਈਆਂ ਨੇ ਤੋਂ। ਲੈ ਵੀ ਦੋਸਤੋ, ਭਲਾਈਆਂ ਨੇ ਤੋਂ ਆਏ ਸੀ ਬਾਈ ਹੋਰੀ ਤੇ ਇਹ 4500 ਦਾ ਬਾਈਆਂ ਨੂੰ ਪੈ ਗਿਆ, ਲਿਖਾਈ ਆਪੋ ਆਪਣੀ। ਤੁਸੀਂ ਦੇਖ ਸਕਦੇ ਹੋ ਸੋਹਣਾ ਬੱਚਾ। ਲੈ ਵੀ ਦੋਸਤੋ, ਹੁਣ ਬਾਈ ਗੁਰਪ੍ਰੀਤ ਦਾ ਆ ਬੱਕਰੀ ਦਾ ਸੌਦਾ ਹੋਇਆ, ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਦੇ ਹਾਂ ਆਪਾਂ। ਬਾਈ ਦੂਜਾ ਇਹ ਬੱਕਰੀ ਗੱਭਣ ਆ ਕੇ ਖਾਲੀ ਆ ਕੀ?
ਇਹ ਬਾਈ 1.5 ਮਹੀਨੇ ਦੀ ਬਣੀ ਆ, ਪਰ ਆਪਾਂ ਖਾਲੀ ਕਰਕੇ ਦਿੰਦੇ
1.5 ਮਹੀਨੇ ਦੀ ਬਣੀ ਆ, ਆਪਾਂ ਖਾਲੀ ਕਰਕੇ ਦੇਵਾਂਗੇ।
ਹਾਂ। ਖਾਲੀ
ਠੀਕ ਆ। ਕਿਹੜੇ ਭਰਾ ਨੇ ਲਈ ਆ? ਇਸੇ ਨਹੀਂ ਬਾਈ ਨੇ?
ਇਹ ਆ ਬਾਈ ਨੇ ਲਈ ਆ।
ਲੈ ਵੀ ਬਾਈ ਭਲਾਈਆਂ ਤੋਂ ਆਇਆ ਸੀਗਾ, ਬਾਈ ਨੇ ਲਈ ਆ। ਕੀ ਮੁੱਲ ਕੀਤਾ ਸੀ ਬਾਈ?
ਇਹਦਾ 8000 ਮੁੱਲ ਕਿਤੇ ਬਾਈ ਆਪਣੇ ਲਿਹਾਜ਼ ਤੇ ਰਿਸ਼ਤਾ ਨਿਕਲਿਆ, ਇਹਨੇ 6000 ਚ ਲਈ ਲਿਖਾਈ ਇਹਦੀ।
ਆ ਜਾ ਬਈ ਗਗਨ, ਆ ਜਾ ਵੀਡੀਓ ਚ
6000 ਚ ਲਿਖਾਈ ਇਹਦੀ। ਠੀਕ ਆ। ਲੈ ਵੀ ਦੋਸਤੋ, ਚੰਗੇ ਸੌਦੇ ਹੁੰਦੇ ਨੇ। ਬਾਈਆਂ ਨੇ ਦੋ ਜਾਨਵਰ ਲਏ ਆ, ਇੱਕ ਆ ਬੱਕਰੀ ਤੇ ਦੋਸਤੋ ਇੱਕ ਆ ਬਾਈ ਸਿਵੀਆਂ ਤੋਂ ਆਇਆ ਸੀਗਾ।
ਆ ਵੀ ਦਿਖਾ ਆ ਬਾਈ ਸੀਵੀਆਂ ਤੋਂ ਆਇਆ।
ਇਹਨੇ ਬਾਈ ਜੀ ਆ ਬਰਬਰੀ ਬੱਚਾ ਲਿਆ ਚਿੱਟੀ ਅੱਖ ਦਾ, ਬਠਿੰਡੇ ਕੋਲੇ ਜਿਹੜੇ ਸਿਵੀਆਂ ਉੱਥੋਂ ਆਇਆ ਸੀਗਾ। ਤੁਸੀਂ ਜ਼ਰੂਰ ਪਹੁੰਚਿਆ ਕਰੋ, ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ।
ਲਿਖਾਈ ਵੀ ਆਪਦੀ ਹੋਊਗੀ।
ਤੁਸੀਂ ਮੰਡੀ ਦਾ ਦ੍ਰਿਸ਼ ਦੇਖ ਸਕਦੇ ਹੋ ਦੋਸਤੋ।
300 ਗਿਆ ਮੰਨ ਕੇ ਚੱਲ, ਇਹਨੂੰ ਬੰਨ ਦੇ ਉੱਥੇ।
ਲੈ ਵੀ ਦੋਸਤੋ, ਜ਼ਰੂਰ ਪਹੁੰਚਿਆ ਕਰੋ ਬੱਕਰਾ ਮੰਡੀ ਤੇ ਤੁਸੀਂ ਦੋਸਤੋ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ, ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ। ਬਾਈ ਗੁਰਪ੍ਰੀਤ ਬੱਕਰੀ ਲੈ ਕੇ ਆਇਆ ਸੀਗਾ, ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਕੀ ਮੁੱਲ ਕੀਤਾ ਸੀ ਬਾਈ?
ਬਈ ਮੁੱਲ ਕੀਤਾ ਹੈ 15,000 ਰੁਪਏ।
15,000।
ਆ ਮਗਰ ਬੱਚਾ ਪੱਠ ਹੈ,
ਠੀਕ ਹੈ। ਲੈ ਵੀ ਦੋਸਤੋ, ਪਿੱਛੇ ਪੱਠ ਆ, ਤੁਸੀਂ ਦੇਖ ਸਕਦੇ ਹੋ, ਦੋ ਦੰਦ ਬੱਕਰੀ ਆ।
ਦੋ ਦੰਦ ਬੱਕਰੀ ਹੈ।
ਕਿੰਨੇ ਚ ਸੌਦਾ ਹੋ ਗਿਆ ਬਾਈ?
ਇਹ ਯਾਰ 15,000 ਰੁਪਏ ਮੰਗਿਆ ਸੀ ਬਾਈ ਆਪਣਾ, ਕਹਿੰਦਾ ਲਿਹਾਜੀ ਨਿਕਲ ਗਿਆ। ਇਹ 12,000 ਚ ਲਿਖਾਈ ਇਹਨੇ ਕੀਤੀ, 12 ਚ ਸੌਦਾ ਹੋ ਗਿਆ।
12,000 ਚ ਲਿਖਾਈਏ ਨੇ। ਬਾਈ ਦਾ ਪਿੰਡ ਭਲਾਈ ਨਾ। ਲੈ ਵੀ ਬਾਈ ਖੁਸ਼ ਆ? ਠੀਕ ਆ। ਬਾਈ ਨੇ ਬਈ 12,000 ਚ ਬਾਈ ਨੇ ਲਿਖਾਈ ਆਪ ਕੀਤੀ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਪੱਠ ਆ, ਬਹੁਤ ਸੋਹਣੇ ਜਾਨਵਰ ਆ ਦੋਸਤੋ। ਮਾਵਾਂ ਧੀਆਂ, ਤੁਸੀਂ ਜ਼ਰੂਰ ਪਹੁੰਚਿਆ ਕਰੋ ਦੋਸਤੋ। ਜਾਨਵਰ ਤੁਸੀਂ ਦੇਖ ਸਕਦੇ ਹੋ, ਸੁਖਨਾ ਅਬਲੂ ਬੱਕਰਾ ਮੰਡੀ ਤੇ ਪਹੁੰਚਿਆ ਕਰੋ, ਹਰ ਸੋਮਵਾਰ ਲੱਗਦੀ ਹੈ। ਚੰਗੇ ਜਾਨਵਰ ਆਉਂਦੇ ਨੇ ਦੋਸਤੋ, ਚੰਗੇ ਸੌਦੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਰੌਣਕਾਂ ਬੱਕਰਾ ਮੰਡੀ ਦੀਆਂ ਦੋਸਤੋ।
ਬਾਈ ਜਗਦੀਪ।
ਹਾਂਜੀ ਬਾਈ।
ਚਿੱਟੀ ਅੱਖ ਦੇ ਬੱਚੇ ਦਾ ਕੀ ਮੁੱਲ ਕੀਤਾ ਸੀ?
ਇਹਦਾ 6000 ਰੁਪਿਆ ਬਾਈ।
6000 ਕੀਤਾ ਸੀਗਾ।
ਲੈਣ ਦੇਣ ਹੀ ਕੀਤਾ ਸੀ, ਹਾਂ।
ਲੈ ਵੀ ਆਪਾਂ ਤੁਹਾਨੂੰ ਬੱਕਰਾ ਵਿਖਾ ਦਿੰਨੇ ਇੱਕ ਵਾਰੀ। ਚਿੱਟੀ ਅੱਖ ਦੇ ਬੱਚੇ ਤੁਹਾਨੂੰ ਪਤਾ ਬਈ ਮਿਲਦੇ ਨੇਗੇ। ਲੈ ਵੀ ਚਿੱਟੀ ਅੱਖ 'ਚ ਪੈਂਦਾ ਇੱਕ ਆ ਖੜਾ ਬੱਚਾ। ਠੀਕ ਆ ਦੋਸਤੋ, ਤੇ 6000 ਕੀਤਾ ਸੀ ਤੇ ਬਾਬਾ ਕੀ ਲਾਇਆ ਫਿਰ ਤੂੰ?
ਇਹਨੇ ਯਾਰ ਤੈਨੂੰ ਮੈਂ ਦੱਸਦਾ, 4 ਤੋਂ ਚੱਲਿਆ ਸੀਗਾ ਤੇ 5500 ਰੁਪਏ ਦਾ ਦਿੱਤਾ ਆਪਾਂ, ਤੇ 5300 ਦਾ ਲਿਖਾਈ ਇਹਦੀ ਆ।
5500 ਹੀ ਬਾਬੇ ਨੂੰ ਪੈ ਗਿਆ।
ਪੈ ਗਿਆ। ਇਹ ਆਪਣਾ ਬੇਲੀ ਆ ਬਾਈ, 500 ਰੁਪਿਆ ਘਟਾਤਾ ਆਪਾਂ।
ਠੀਕ ਆ, ਲੈ ਵੀ 500 ਰੁਪਿਆ ਘਟਾਤਾ, ਉਹ ਵੀ ਤਾਂ ਕਰਕੇ ਕਿਉਂਕਿ ਬਈ ਚਿੱਟੀ ਅੱਖ ਦੇ ਤੁਹਾਨੂੰ ਪਤਾ ਬੱਚੇ ਮਿਲਦੇ ਨੇਗੇ, ਚੰਗੀ ਕੁਆਲਿਟੀ ਦੇ ਆ।
ਪੁਰਾਣਾ ਗਾਹਕ ਆ।
ਬਾਬਾ ਖੁਸ਼ ਆ ਹੁਣ?
ਜਮਾ ਜਮਾ ਖੁਸ਼।
ਠੀਕ ਆ। ਬਾਬਾ ਪਿੰਡ ਕਿਹੜਾ ਸੀ ਇਹ ਦੱਸ ਦੇ।
ਪਿੰਡ ਆਪਣਾ ਰੱਤਾ ਖੇੜਾ ਛੋਟਾ।
ਲੈ ਵੀ ਰੱਤਾ ਖੇੜਾ ਛੋਟਾ, ਰੱਤਾ ਖੇੜਾ ਛੋਟਾ ਬਾਬੇ ਦਾ ਪਿੰਡ ਆ ਦੋਸਤੋ। ਬਾਬੇ ਨੇ ਲਿਆ ਬੱਕਰਾ ਚਿੱਟੀ ਅੱਖ ਦਾ, ਤੁਸੀਂ ਦੇਖ ਸਕਦੇ ਹੋ। ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਦੋਸਤੋ। ਤੁਸੀਂ ਦੇਖ ਸਕਦੇ ਹੋ ਦ੍ਰਿਸ਼ ਬੱਕਰਾ ਮੰਡੀ ਦਾ।
ਖਾਲਸਾ ਵੀ ਵੱਡੇ
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੱਡੀਆਂ ਬੱਕਰੀਆਂ, ਛੋਟੀਆਂ ਬੱਕਰੀਆਂ।
ਕਹਿ ਦਿੰਨੇ ਇੱਥੋਂ ਤੱਕ।
ਠੀਕ ਆ ਦੋਸਤੋ, ਬਰਬਰੀ, ਬੀਟਲ, ਟੌਪ ਕੁਆਲਿਟੀ ਜਾਨਵਰ ਆਉਂਦੇ ਨੇ। ਜੇ ਕਿਸੇ ਨੇ ਕੁੱਕੜ ਵੀ ਲੈਣੇ ਹੋਣ, ਚੰਗੀ ਕੁਆਲਿਟੀ ਦੇ ਕੁੱਕੜ ਆ ਦੋਸਤੋ, ਤੇ ਉਹ ਵੀ ਲੈ ਸਕਦਾ। ਜਰੂਰ ਪਹੁੰਚਿਆ ਕਰੋ, ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਹੈ। ਗੱਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria ਦੋਸਤੋ।
ਤੇ ਮੁੜ ਕੇ ਮੈਨੂੰ ਅਗਲਾ ਤੁਹਾਨੂੰ ਦੇ 400 ਤੋਂ। ਮੈਂ ਉਹ ਜਿਹਾ ਗੰਦਾ ਕੰਮ ਨਹੀਂ ਕਰਦਾ।
ਸੌਦਾ ਹੁੰਦਾ ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਮੈਂ ਉਹਦਾ ਹਾਂ ਇੱਕ ਦੀ ਕਰਾ।
ਕਰਾ ਦੇ, ਕਰਾ ਦੇ, ਕੋਈ ਨਹੀਂ, ਸੁੱਖ ਜਿਵੇਂ ਵੀ ਹੁੰਦਾ।
ਉਹ ਆਲਾ ਸੁੱਪੜ ਆ ਲੈ।
ਲੈ ਵੀ ਕਿੰਨੇ ਦਾ ਸੁੱਖ ਸੌਦਾ?
ਉਹ ਸੱਤ ਗਿਣ ਲਿਆ। ਮੈਂ ਤਾਂ ਆਪਦਾ ਦੇਊਂਗਾ ਮੁੜ ਕੇ ਤੇ ਮੈਨੂੰ ਬੇਇੱਜ਼ਤੀ ਕਰੇ।
ਸੱਤ ਗਿਣ ਲਾ ਬਾ ਲਿਖਾਈ ਯਾਰ, ਤੂੰ ਕੁਛ ਨਾ ਕਰਾ, ਬਸ ਸੱਤ ਕਰਾ ਭਰਾ, ਫੜ ਯਾਰ ਤੂੰ, ਨਿਬੜੀ ਗੱਲ।
ਕਿਹੜੀ ਪੱਠ ਦਾ ਕਿਰਾਇਆ ਦੱਸ, ਕਿੰਨੇ ਦਾ ਕਰਾਤਾ?
ਜੋੜਾ ਹੀ ਲਿਆ ਯਾਰ।
ਜੋੜਾ ਹੀ ਲੈ ਲਿਆ ਯਾਰ।
ਜੋੜਾ ਹੀ ਲੈ ਲਿਆ ਨੇ।
ਮਾਂ ਪੁੱਤੀ ਆ।
ਮਾਂ ਪੁੱਤ ਹੀ ਆ।
ਇਹ ਮਾਂ ਪੁੱਤ ਲੈ ਵੀ, ਮਾਂ ਪੁੱਤ
ਜੁੱਗੀ ਓਏ।
ਲੈ ਤੇ ਨਹੀਂ ਸੀ ਮੈਂ ਇਹ ਕਦੇ ਇਹਦੇ ਕੋਲ ਬਸ ਇਹ ਬਈ।
ਬਾਬੇ ਨੇ ਲਏ ਆ ਦੋਸਤੋ, ਇਹ ਮਾਂ ਪੁੱਤ। ਕਿੰਨੇ ਦਾ ਸੌਦਾ ਹੋਇਆ ਬਾਬਾ?
ਹੈ ਹੀ ਨਹੀਂ ਕੰਜ ਤੇ ਜਾਤੀ ਹੈ ਸਾਰੀ
ਇਹ 7 ਦਾ।
7000 ਦਾ।
ਜਾਤੀ ਆ ਮੰਨ ਜਾ ਗੱਲ।
ਠੀਕ ਆ, 7000 ਦਾ ਹੋਇਆ ਦੋਸਤੋ। ਤੁਸੀਂ ਦੇਖ ਸਕਦੇ ਹੋ ਬਹੁਤ ਚੰਗੇ ਸੌਦੇ ਆ, ਬਹੁਤ
ਐ ਤਾਂ ਬੰਦ ਗੋਭੀ ਅਗਲਾ ਕਹਿੰਦਾ ਪੱਤੇ ਹੀ ਪੱਤੇ ਆ।
ਦੋ ਪੱਤਿਆਂ ਵਾਲੀ ਗੱਲ ਹੀ ਹੈ।
ਚੰਗੇ ਸੌਦੇ ਹੁੰਦੇ ਨੇ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ। ਤੁਸੀਂ ਜ਼ਰੂਰ ਪਹੁੰਚੋ ਕਰੋ, ਹਰ ਸੋਮਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਗਿਣ ਲੈ ਬਾਈ।
ਸਹੀ ਆ।
ਬਸ ਸਹੀ ਹੈ ਬਾਬਾ, ਓਕੇ।
ਬੱਕਰਾ ਤਾਂ ਹਿੱਸੇ ਦਾ ਹੀ ਆ, ਦੁੱਧ ਪੀਂਦਾ।
ਚੱਲ ਠੀਕ ਹੈ।
ਕਹਿੰਦਾ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਦੇਖਦੇ ਆ ਵੀ ਕੀ ਨਿਬੜਦਾ।
ਯਾਰ ਉਹ ਵੀ ਗਰੀਬ ਬੰਦਾ ਹੈਗਾ।
ਉਹ ਬੋਲਣਾ ਨੀਗਾ। ਲੈ ਵੀ ਹੁਣ ਸੌਦਾ ਦੱਸੋ ਕਿੰਨੇ ਦਾ ਕਰਾਦਾ, ਕਾਹਦਾ ਕਰਾਇਆ?
ਪੈਸੇ ਵਿਚਾਰੇ ਨੇ
ਆ ਦੋਵਾਂ ਦਾ ਬੱਚਿਆਂ ਦਾ,
ਇੱਕ ਦਾ।
ਆ ਦੋਵਾਂ ਬੱਚਿਆਂ ਦਾ ਕਿ ਇੱਕ ਦਾ?
ਇੱਕ ਦਾ
ਇੱਕ ਲਿਆ।
ਲੈ ਵੀ ਉਰਲੇ ਬੱਚੇ ਦਾ ਸੌਦਾ ਹੋ ਗਿਆ, ਬਾਬੇ ਨੇ ਲਿਆ।
ਦਵਾਇਆ ਗਿਆਨੀ ਨੂੰ
ਕਿੰਨੇ ਦਾ ਕਰਾਤਾ ਜੀ?
5000 ਦਾ।
5000 ਦਾ। ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਆਪੋ ਆਪੋ।
ਲਿਖਾਈ ਆਪੋ ਆਪਣੀ। ਲੈ ਵੀ ਆ ਬਾਬੇ ਨੇ ਲਿਆ ਬੱਕਰਾ। ਬਾਬਾ ਆਪਣੇ ਤੋਂ ਲਿਆ?
ਨਹੀਂ, ਮੇਰੇ ਤੋਂ ਲਿਆ।
ਨਹੀਂ ਨਹੀਂ, ਤੂੰ ਦਵਾਇਆ ਰੱਜੀ ਤੋਂ ਆਪਾਂ ਦਵਾਇਆ ਹੈਗਾ।
ਤੁਹਾਡੇ ਤੋਂ ਲਿਆ, ਠੀਕ ਹੈ। ਲੈ ਵੀ ਬਾਈ ਰਾਜੀ ਤੋਂ ਲਿਆ ਬੱਕਰਾ।
ਚੱਲ ਮੈਂ ਇਹ ਬੰਦਾ ਇਹ ਵੀ ਬਈ
ਹਾਂ ਸਹੀ ਗੱਲ ਆ, ਤੁਸੀਂ ਦੇਖ ਸਕਦੇ ਹੋ।
ਹੋਰ ਲੈ
ਤੇ ਆ ਬਾਬੇ ਨੇ ਲਿਆ ਬੱਕਰਾ, ਤੁਸੀਂ ਦੇਖ ਸਕਦੇ ਹੋ ਦੋਸਤੋ।
ਹੋਰ ਲੈ।
ਲਿਖਾਈ ਆਪੋ ਆਪਣੀ ਬਾਈ, ਲਿਖਾਈ ਆਪੋ ਆਪਣੀ ਹੋ ਗਈ ਦੋਸਤੋ।
ਲਿਖਾਈ ਆਪਾਂ ਨੇ, ਮੈਂ ਰੌਲਾ ਰੌਲਾ ਪੈਣ ਨਹੀਂ ਦਿੰਦਾ ਬਾਈ, ਮੈਂ ਪਹਿਲਾਂ ਹੀ ਮੁਕਾਉਣਾ।
ਰਾਜੀ ਬਾਈ, ਇਹ ਕਿੰਨੇ ਦਾ ਕਰਾਇਆ ਸੀਗਾ?
5000 ਦਿੱਤੇ।
5000 ਦਾ, ਲਿਖਾਈ ਆਪੋ ਆਪਣੀ। ਲੈ ਵੀ ਦੋਸਤੋ, ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ। ਤੇ ਹਰ ਸੋਮਵਾਰ ਬੱਕਰਾ ਮੰਡੀ ਲੱਗਦੀ ਦੋਸਤੋ। ਚੰਗਾ ਦ੍ਰਿਸ਼ ਆ ਦੋਸਤੋ। ਹਾਂ, ਇੱਕ ਦਾ ਹੋ ਗਿਆ।